ਚੀਨ 'ਚ ਇੱਕ ਸ਼ਹਿਜ਼ਾਦੇ ਨੇ ਪਿਤਾ ਮਗਰੋਂ ਬਾਦਸ਼ਾਹ ਬਣਨਾ ਸੀ। ਉਦੋਂ ਰਵਾਇਤ ਸੀ ਕਿ ਬਾਦਸ਼ਾਹ ਦਾ ਵਿਆਹਿਆ ਹੋਣਾ ਜ਼ਰੂਰੀ ਸੀ। ਸ਼ਹਿਜ਼ਾਦੇ ਨੂੰ ਆਪਣੀ ਪਤਨੀ ਦੀ ਚੋਣ ਕਰਨ ਲਈ ਕਿਹਾ ਗਿਆ। ਸਾਰੀਆਂ ਸੁੰਦਰੀਆਂ ਪਹੁੰਚੀਆਂ। ਕਹਿੰਦੇ ਹਨ, ਮਹਿਲ 'ਚ ਕੰਮ ਕਰਨ ਵਾਲੀ ਨੌਕਰਾਣੀ ਦੀ ਧੀ ਵੀ ਪਹੁੰਚੀ। ਪਿਤਾ ਨੇ ਪੁੱਛਿਆ, "ਬੇਟੀ, ਤੂੰ ਉੱਥੇ ਹੀ ਕਰੇਂਗੀ, ਉੱਥੇ ਤੇਰੀ ਦਾਲ ਨਹੀਂ ਗਲੇਗੀ?" ਧੀ ਨੇ ਕਿਹਾ, "ਜਾਵਾਂਗੀ ਜ਼ਰੂਰ, ਹੋਰ ਕੁਝ ਨਹੀਂ ਤਾਂ ਸ਼ਹਿਜ਼ਾਦੇ ਦੇ ਨੇੜੇ ਹੋਣ ਦਾ ਅਵਸਰ ਮਾਣਾਂਗੀ।" ਜਦੋਂ ਉਹ ਪਹੁੰਚੀ ਤਾਂ ਹਰੇਕ ਸੁੰਦਰੀ ਪਹੁੰਚੀ ਹੋਈ ਸੀ। ਸ਼ਹਿਜ਼ਾਦੇ ਨੇ ਪਰਖ ਕਰਨ ਲਈ ਹਰੇਕ ਨੂੰ ਇੱਕ-ਇੱਕ ਬੀਜ ਦਿੱਤਾ ਅਤੇ ਕਿਹਾ, "ਇਸ ਨੂੰ ਘਰ ਲੈ ਜਾਓ, ਗਮਲੇ 'ਚ ਬੀਜੋ, 6 ਮਹੀਨੇ ਮਗਰੋਂ ਆਉਣਾ, ਜਿਸ ਦਾ ਫੁੱਲ ਸਭ ਤੋਂ ਵੱਧ ਸੁੰਦਰ ਹੋਇਆ, ਉਹ ਮਹਾਰਾਣੀ ਬਣੇਗੀ।" ਨੌਕਰਾਣੀ ਦੀ ਧੀ ਨੇ ਵੀ ਬੀਜਿਆ, ਸਿੰਜਿਆ, ਖਾਦ ਪਾਈ, ਪਰ ਕੁਝ ਨਾ ਉੱਗਿਆ। 6 ਮਹੀਨੇ ਮਗਰੋਂ ਖਾਲੀ ਗਮਲਾ ਲੈ ਕੇ ਪਹੁੰਚ ਗਈ। ਸ਼ਹਿਜ਼ਾਦੇ ਨੇ ਸਾਰਿਆਂ ਦੇ ਗਮਲੇ ਵੇਖੇ, ਪਰ ਨੌਕਰਾਣੀ ਦੀ ਧੀ ਨੂੰ ਚੁਣ ਲਿਆ। ਬਾਕੀਆਂ ਨੇ ਰੋਸ ਤੇ ਵਿਰੋਧ ਪ੍ਰਗਟਾਇਆ। ਸ਼ਹਿਜ਼ਾਦੇ ਨੇ ਦੱਸਿਆ, "ਸਾਰੇ ਬੀਜ ਬਾਂਝ ਸਨ। ਇਸ ਨੇ ਬੀਜਿਆ, ਇਮਾਨਦਾਰੀ ਨਾਲ ਪਾਲਿਆ ਅਤੇ ਇਮਾਨਦਾਰੀ ਦਾ ਨਤੀਜਾ ਲੈ ਆਈ।" ਹੋਰ ਰਾਜਕੁਮਾਰੀਆਂ ਨੇ ਫੁੱਲਾਂ ਵਾਲੇ ਗਮਲੇ ਲਿਆਂਦੇ। ਬਾਕੀ ਸਾਰੀਆਂ ਝੂਠੀਆਂ ਹਨ, ਕੇਵਲ ਇਹ ਸੱਚੀ ਹੈ। ਸਪਸ਼ਟ ਹੈ ਕਿ ਜੇ ਬਰਾਬਰ ਅਵਸਰ ਮਿਲੇ ਅਤੇ ਮੁਕਾਬਲਾ ਨਿਆਂਪੂਰਨ ਹੋਵੇ, ਤਾਂ ਨੌਕਰੀਆਂ ਦੀਆਂ ਧੀਆਂ ਵੀ ਜਿੱਤ ਸਕਦੀਆਂ ਹਨ।